ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਓਂਕਾਰ ਸਿੰਘ ਤੇ ਮੇਰੇ ਨਾਲ ਭੈਣ ਸੋਨਪ੍ਰੀਤ ਕੌਰ। ਅੱਜ ਅਸੀਂ ਸ਼ਰਦਈ ਬਾਰੇ ਆਪ ਜੀ ਨੂੰ ਜਾਣਕਾਰੀ ਦੇਵਾਂਗੇ ਕਿ ਕਿਵੇਂ ਸ਼ਰਦਈ ਤਿਆਰ ਹੁੰਦੀ ਹੈ ਤੇ ਕਿੱਥੇ ਇਹਦਾ ਪਿਛੋਕੜ ਕੀ ਹੈ, ਕਿੱਥੋਂ ਇਸ ਨੂੰ ਸ਼ੁਰੂ ਕੀਤਾ ਗਿਆ। ਕਈ ਅਸੀਂ ਵੀਡੀਓਜ਼ ਦੇਖਦੇ ਹਾਂ, ਕਈ ਇਸ ਬਾਰੇ ਗਲਤ ਵੀ ਬੋਲਦੇ ਹਨ ਤੇ ਕਈ ਵੀਰ ਚੰਗੇ ਹੀ ਬੋਲਦੇ ਹਨ, ਤੇ ਗਲਤ ਬਾਰੇ ਉਹਨਾਂ ਨੂੰ ਅਸੀਂ ਜਾਣਕਾਰੀ ਦੇਵਾਂਗੇ ਕਿਵੇਂ ਇਹ ਸ਼ੁਰੂਆਤ ਹੋਈ ਸੀ, ਇਸ ਦਾ ਇਤਿਹਾਸ ਕੀ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।
ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਿਹਾ ਜਾਂਦਾ ਹੈ, ਪੁਰਾਤਨ ਜਨਮ ਸਾਖੀਆਂ ਵਿੱਚ ਜ਼ਿਕਰ ਆਉਂਦਾ ਹੈ ਕਿ ਮਹਾਰਾਜ ਨੂੰ ਜਦੋਂ ਕੋਈ ਸਵਾਲ ਕਰਦਾ ਹੈ ਕਿ ਤੁਸੀਂ ਵੰਡ ਛਕਣ ਦੇ ਨਾਅਰੇ ਦਾ ਪ੍ਰਚਾਰ ਕਰਦੇ ਹੋ, ਤੇ ਉਹ ਮਹਾਰਾਜ ਨੂੰ ਇੱਕ ਕਹਿੰਦੇ ਕਿ ਇੱਕ ਤਿਲ, ਜਾਂ ਕਈ ਜਗ੍ਹਾ ਜ਼ਿਕਰ ਆਉਂਦਾ ਹੈ ਕਿ ਇੱਕ ਕਾਲੀ ਮਿਰਚ ਦਾ ਦਾਣਾ ਮਹਾਰਾਜ ਨੂੰ ਦੇ ਦਿੰਦੇ ਵੀ ਇਸ ਨੂੰ ਵੰਡ ਕੇ ਛਕ ਕੇ ਦਿਖਾਓ, ਕਿੱਦਾਂ ਤੁਸੀਂ ਵੰਡ ਛਕੋਗੇ। ਤੇ ਮਹਾਰਾਜ ਕੀ ਕਰਦੇ ਨੇ, ਉਸ ਦਾ ਰਗੜਾ ਲਾਉਂਦੇ ਨੇ ਤੇ ਉਸ ਦਾ ਛਾਣਾ ਕਿਹਾ ਜਾਂਦਾ ਇੱਕ ਦਰਿਆ 'ਚ ਕਰ ਦਿੰਦੇ ਨੇ ਕਿ ਦੇਖੋ ਕਿ ਇਸ ਨੂੰ ਵੀ ਵੰਡ ਕੇ ਛਕਿਆ ਜਾ ਸਕਦਾ ਹੈ, ਤੇ ਉਸ ਨੂੰ ਜੀਵ ਜੰਤੂ ਸਭ ਛਕਦੇ ਨੇ। ਫਿਰ ਇਸ ਤਰ੍ਹਾਂ ਜੋ ਇਹ ਸ਼ਰਦਈ ਹੈ, ਸ਼ਰਦਈ ਦੀ ਜਿਹੜੀ ਅਰਦਾਸ ਹੁੰਦੀ ਹੈ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਉਹਨਾਂ ਦਾ ਭੋਗ ਲੱਗਦਾ ਹੈ, ਤੇ ਜਿਹੜਾ ਸ਼ਹੀਦੀ ਦੇਗਾ ਹੁੰਦਾ ਹੈ, ਉਹਨਾਂ ਦੀ ਅਰਦਾਸ, ਉਹਨਾਂ ਦਾ ਭੋਗ ਬਾਬਾ ਫਤਿਹ ਸਿੰਘ ਜੀ ਨੂੰ ਲਾਇਆ ਜਾਂਦਾ ਹੈ, ਤੇ ਜਿਹੜਾ ਸ਼ਹੀਦੀ ਦੇਗਾ ਨਿਹੰਗ ਸਿੰਘ ਛਕਦੇ ਨੇ। ਜਿਵੇਂ ਕਿ ਵੀਰ ਜੀ ਨੇ ਜ਼ਿਕਰ ਕੀਤਾ ਹੈ ਕਿ ਕਈ ਗਲਤ ਮੰਨਦੇ ਨੇ ਆ, ਹੈ ਨਾ, ਪਰ ਇਹ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਇਸ ਤਰ੍ਹਾਂ ਆ। ਚੜ੍ਹਦੀ ਕਲਾ ਦਾ ਪ੍ਰਤੀਕ ਆਪਾਂ ਕਿਉਂ ਕਹਿੰਦੇ ਨੇ? ਕਿਉਂਕਿ ਇਹ ਜੰਗਾਂ ਯੁੱਧਾਂ ਲਈ ਤਿਆਰ ਕਰਿਆ ਜਾਂਦਾ ਹੈ। ਜਦੋਂ ਸਿੰਘਾਂ ਨੇ ਜੰਗਾਂ ਯੁੱਧਾਂ ਵਿੱਚ ਜੂਝਣ ਲਈ ਜਾਣਾ ਆ, ਤਦ ਸ਼ਹੀਦੀ ਦੇਗਾ ਸਿੰਘ ਛਕਦੇ ਨੇ, ਜਾਂ ਉਹਨਾਂ ਨੇ ਚੌਂਕੜੇ ਲਾ ਕੇ ਬਾਣੀ ਪੜ੍ਹਨੀ ਆ, ਤਦ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਕਈ ਇਹਨੂੰ ਗਲਤ ਮੰਨਦੇ ਨੇ, ਨਹੀਂ, ਪਰ ਇਹ ਮਹਾਰਾਜ ਨੇ ਚੜ੍ਹਦੀ ਕਲਾ ਲਈ ਸਾਨੂੰ ਬਖਸ਼ਿਆ ਆ, ਜੰਗਾਂ 'ਚ ਲੜਨ ਲਈ, ਹੈ ਨਾ, ਆਪਾਂ ਇਹਦਾ ਸਹੀ ਉਪਯੋਗ ਕਰਦੇ ਆ।
ਚੜ੍ਹਦੀ ਕਲਾ ਦਾ ਇੱਕ ਪ੍ਰਤੀਕ ਇਹ ਵੀ ਹੈ ਕਿ ਜਿਵੇਂ ਅਰਦਾਸ ਦੇ ਵਿੱਚ ਅਸੀਂ ਸੁਣਦੇ ਹਾਂ ਜੀ ਵੀ ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਬੋਲ ਬਾਲੇ ਮਤਲਬ ਬੋਲੇ ਉੱਚੇ ਹੁੰਦੇ ਸਨ। ਜਿਵੇਂ ਨਿਹੰਗ ਸਿੰਘ ਅਸੀਂ ਦੇਖਦੇ ਹਾਂ ਭਾਸ਼ਾ ਵਰਤਦੇ ਹਨ, ਆਮ ਅੱਜ ਕੱਲ੍ਹ ਵੀ ਵਰਤੀ ਜਾਂਦੀ ਹੈ ਕਿ 10 ਰੁਪਏ ਨੂੰ 10 ਲੱਖ ਕਹਿੰਦੇ ਹਨ। ਇਸ ਤਰ੍ਹਾਂ ਸਤਿਗੁਰਾਂ ਨੇ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿਖਾਇਆ ਕਿ ਬੇਸ਼ੱਕ ਤੇਰੇ ਕੋਲ 10 ਰੁਪਏ ਹੀ ਹੋਣ, ਉਹਨੂੰ 10 ਲੱਖ ਕਹਿਣਾ। ਚੜ੍ਹਦੀ ਕਲਾ ਦੇ ਬੋਲੇ ਹਨ। ਇਸ ਕਰਕੇ ਅਰਦਾਸ ਦੇ ਵਿੱਚ ਵੀ ਸਤਿਗੁਰਾਂ ਨੇ ਕਿਹਾ ਵੀ ਖਾਲਸਾ ਜੀ ਕੇ ਬੋਲ ਬਾਲੇ, ਬੋਲ ਬਾਲੇ, ਬੋਲੇ ਉੱਚੇ, ਬੋਲੇ ਉੱਚੇ ਹੁੰਦੇ ਨੇ, ਚੜ੍ਹਦੀ ਕਲਾ ਦੇ ਪ੍ਰਤੀਕ। ਇਹ ਵੀ ਜੋ ਸ਼ਰਦਈ ਹੈ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਚੜ੍ਹਦੀ ਕਲਾ ਦਾ ਪ੍ਰਤੀਕ ਮਤਲਬ ਚੜ੍ਹਦੀ ਕਲਾ ਦੇ ਵਿੱਚ ਰਹਿਣ ਲਈ ਐਨਰਜੀ, ਸਰੀਰ ਦੇ ਵਿੱਚ ਤਾਂ ਐਨਰਜੀ ਆਵੇਗੀ ਆਵੇਗੀ ਇਸ ਨੂੰ ਛਕ ਕੇ, ਤੇ ਮਨ ਦੇ ਵਿੱਚ ਵੀ ਚੜ੍ਹਦੀ ਕਲਾ ਆਵੇਗੀ ਇਸ ਨੂੰ ਛਕ ਕੇ। ਆਓ ਇਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿਵੇਂ ਤਿਆਰ ਹੁੰਦੀ ਹੈ ਤੇ ਕਿਵੇਂ ਅਸੀਂ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ।
ਜੀ, ਇਹਦੇ 'ਚ ਕਿਉਂਕਿ ਜੋ ਪਦਾਰਥ ਵੀ ਪੈਂਦੇ ਨੇ, ਸਾਰੇ ਤਾਕਤ ਵਾਲੇ ਪਦਾਰਥ, ਬਦਾਮ, ਖਸਖਸ, ਇਲਾਇਚੀ, ਇਹ ਸਭ ਇਹ ਆਦਿ ਇਹ ਚੀਜ਼ਾਂ ਇਹਦੇ ਵਿੱਚ ਅਸੀਂ ਪਾਵਾਂਗੇ। ਆਓ ਜੀ ਸੰਗਤ ਜੀ, ਦਰਸ਼ਨ ਕਰਦੇ ਹਾਂ।
ਸਾਰੀਆਂ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤਾ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਵਡਭਾਗੀ ਹੋ, ਸਗਲ ਮਨੋਰਥ ਪੂਰੇ।
ਪਾਰਬ੍ਰਹਮ ਪ੍ਰਭ
ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ,
ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ,
ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ,
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ ਤੂਰੇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸੇਈ ਪਿਆਰੇ ਮੇਲ, ਜਿਨ੍ਹਾਂ ਮਿਲੈ ਤੇਰਾ ਨਾਮ ਚਿਤਿ ਆਵੈ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਬੋਲੇ ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਬਹੁਤ ਵਧੀਆ ਬਣੀ ਹੈ ਸ਼ਰਦਈ। ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਮਨ ਤੇ ਤਨ ਨੂੰ ਚੜ੍ਹਦੀ ਕਲਾ ਦੇਣ ਵਾਸਤੇ ਸ਼ਰਦਈ ਪੀਣੀ ਬਹੁਤ ਜ਼ਰੂਰੀ ਹੈ। ਆਪ ਜੀ ਛਕ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਅੱਜ ਭਾਈ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕਰਿਆ, ਸਾਨੂੰ ਸ਼ਰਦਈ ਛਕਾਈ ਤੇ ਬਹੁਤ ਮਿਹਨਤ ਕੀਤੀ ਤੇ ਸਾਨੂੰ ਉਸ ਮਰਿਆਦਾ ਬਾਰੇ ਵੀ ਜਾਣੂ ਕਰਵਾਇਆ, ਕਿਵੇਂ ਕਿਵੇਂ ਸੁੱਚਮ ਰੱਖਣੀ ਹੈ, ਕਿਵੇਂ ਕਿਵੇਂ ਉਸ ਨੂੰ ਛਕਣਾ ਹੈ। ਤੇ ਇਸ ਦਾ ਬਹੁਤ ਬਹੁਤ ਧੰਨਵਾਦ ਇਸ ਪਿਆਰੇ ਸਿੰਘ ਦਾ। ਤੇ ਅਸੀਂ ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਨਾਜ਼ਰ ਸਮਝ ਕੇ ਆਪਾਂ ਇਸ ਨੂੰ ਸਿਰੋਪਾਉ ਭੇਂਟ ਕਰਦੇ ਹਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।